ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਚਲਾਈ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਸੰਗਰੂਰ ਪੁਲਿਸ ਨੇ ਇੱਕ ਵੱਡੀ ਕਾਰਵਾਈ ਕੀਤੀ ਹੈ। ਪੁਲਿਸ ਨੇ ਰਾਮਨਗਰ ਬਸਤੀ 'ਚ ਨਸ਼ਾ ਤਸਕਰੀ ਦੇ ਕਈ ਮਾਮਲਿਆਂ 'ਚ ਸ਼ਾਮਲ ਕਾਕਾ ਸਿੰਘ ਅਤੇ ਉਸ ਦੀ ਪਤਨੀ ਬਲਜੀਤ ਕੌਰ ਵੱਲੋਂ ਬਣਾਈ ਨਾਜਾਇਜ਼ ਜਾਇਦਾਦ ਤੇ ਪੀਲਾ ਪੰਜਾ ਚਲਾ ਦਿੱਤਾ ਹੈ। ਮੌਕੇ ਤੇ ਪਹੁੰਚੇ ਐਸਐਸਪੀ ਸਰਤਾਜ ਸਿੰਘ ਚਹਿਲ ਨੇ ਦੱਸਿਆ ਕਿ ਇਹ ਘਰ ਨਸ਼ੇ ਦੀ ਕਮਾਈ ਨਾਲ ਬਣਾਇਆ ਗਿਆ ਸੀ ਅਤੇ ਦੋਸ਼ੀਆਂ ਖਿਲਾਫ ਪਹਿਲਾਂ ਹੀ ਕਈ ਮਾਮਲੇ ਦਰਜ ਨੇ। ਆਓ ਸੁਣਦੇ ਹਾਂ ਉਹਨਾਂ ਨੇ ਇਸ ਕਾਰਵਾਈ ਬਾਰੇ ਹੋਰ ਕੀ ਕੀ ਜਾਣਕਾਰੀ ਦਿੱਤੀ ਹੈ।
ਪੀਲਾ ਪੰਜਾ ਚਲਾਇਆ ਗਿਆ, ਕਿੰਨੇ ਇਹਨਾਂ ਦੇ ਖਿਲਾਫ ਮਾਮਲੇ ਦਰਜ ਨੇ ਤੇ ਕਿਸ ਤਰ੍ਹਾਂ ਦੇ ਮਾਮਲੇ ਨੇ?
ਜੀ, ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਇਲੀਗਲ ਸਟਰਕਚਰ ਆਪਣੇ ਪਿੱਛੇ ਬਣਿਆ ਹੋਇਆ ਹੈਗਾ, ਇਸ ਦੇ ਡੈਮੋਲੀਸ਼ਨ ਦੇ ਆਰਡਰ ਸੀਗੇ ਤੇ ਇਹ ਬਿਲੋਂਗ ਕਰਦਾ ਹੈਗਾ ਬਲ ਇਹ ਕਾਕਾ ਸਿੰਘ ਨੂੰ ਤੇ ਬਲਜੀਤ ਕੌਰ ਉਰਫ ਗੱਗੀ ਨੂੰ।
ਪਿੱਛੇ ਰੱਖ ਬਾਈ ਬਣ ਕੇ। ਉਹ ਲੱਤ ਕੀ ਹੋ ਗਿਆ? ਨਹੀਂ ਹੱਥ ਵਿੱਚ ਆਉਂਦੇ
ਤੇ ਜਿਹੜਾ ਕਾਕਾ ਸਿੰਘ ਹੈ, ਉਸ ਤੇ ਸੱਤ ਐਫ ਆਈ ਆਰਸ ਪਹਿਲਾਂ ਦਰਜ ਨੇ ਤੇ ਜਿਹੜਾ ਜਿਹੜੀ ਬਲਜੀਤ ਕੌਰ ਉਰਫ ਗੱਗੀ ਹੈ, ਉਸ ਤੇ ਛੇ ਐਫ ਆਈ ਆਰ ਦਰਜ ਹੈ।
ਆ ਗਿਆ, ਦਿਖਾਊਂਗਾ ਨੈਟ ਸਟਾਰਟਿੰਗ ਚ।
ਕੁੱਲ ਮਿਲਾ ਕੇ ਇਸ ਕਪਲ ਤੇ ਤੇਰਾਂ N D P S the F I Rs ਦਰਜ ਨੇ। ਤੇ ਕਿਉਂਕਿ ਇਸ ਮੁਹੱਲੇ 'ਚ ਪਹਿਲਾਂ ਵੀ ਸ਼ਿਕਾਇਤ ਆਈ ਹੈ ਕਿ ਐਨ ਡੀ ਪੀ ਐਸ ਦੀ ਤਰਕ ਤਸਕਰੀ ਹੁੰਦੀ ਹੈ, ਇਸ ਲਈ ਅੱਜ ਅਸੀਂ ਲਾਅ ਐਂਡ ਆਰਡਰ ਸਪੋਰਟ ਵਾਸਤੇ ਇੱਥੇ ਮੌਜੂਦ ਹਾਂ।
ਸਰ, ਪਰਿਵਾਰ ਕਹਿ ਰਿਹਾ ਜੀ ਕਿ ਅਸੀਂ ਨਸ਼ਾ ਨਹੀਂ ਵੇਚਦੇ, ਵੀ ਬਹੁਤ ਟਾਈਮ ਤੋਂ ਅਸੀਂ ਤਾਂ ਇਹ ਕੋਈ ਕੰਮ ਨਹੀਂ ਕੀਤਾ, ਕਿਉਂਕਿ ਜਿਹੜੇ ਪਰਿਵਾਰ ਦਾ ਅ, ਘਰ ਦਾ ਜਿਹੜਾ ਘਰ ਵਾਲਾ ਇਹਨਾਂ ਦਾ, ਉਹ ਵੀ ਜੇਲ੍ਹ ਦੇ ਅੰਦਰ ਹੀ ਹੈ, ਵੀ ਸਾਡੇ ਉੱਤੇ ਧੱਕੇ ਨਾਲ ਜਿਹੜੇ ਪਰਚੇ ਦਰਜ ਕੀਤੇ ਗਏ ਨੇ।
ਲੇਟੈਸਟ ਵੀ ਐਫ ਆਈ ਆਰ ਹੈਗੀ ਜੀ ਦਰਜ ਇਸ ਸਾਲ ਦੀ ਵੀ, ਤੇ ਇਸ ਲਈ ਹੀ ਉਹ ਦਿਖਾਉਂਦਾ ਹੈ ਕਿ ਜੋ ਰਿਪੀਟਿਡ ਕੰਪਲੇਂਟਸ ਆ ਰਹੀਆਂ ਹੈਗੀਆਂ, ਉਹਨਾਂ ਦਾ ਕੋਈ ਬੇਸਿਸ ਹੈ।
ਜਿਹੜੇ ਨਵੇਂ ਐਫ ਆਈ ਆਰ ਦਰਜ ਨੇ, ਉਹ ਵੀ ਐਨ ਡੀ ਪੀ ਐਕਟ ਦੀਆਂ ਹੀ ਨੇ ਜੀ?
ਜੀ ਵੀ, ਉਹ ਵੀ ਹੈਗੀਆਂ, ਐਕਸਾਈਜ਼ ਦੀ ਵੀ ਹੈਗੀਆਂ।
ਠੀਕ ਹੈ।
ਕਾਰਵਾਈ ਦੌਰਾਨ ਘਰ 'ਚ ਮੌਜੂਦ ਬਲਜੀਤ ਕੌਰ ਨੇ ਆਪਣਾ ਪੱਖ ਰੱਖਦਿਆਂ ਪੁਲਿਸ ਅਤੇ ਸਰਕਾਰ ਅੱਗੇ ਗੁਹਾਰ ਲਗਾਈ। ਉਹਨੇ ਮੰਨਿਆ ਕਿ ਉਹਨਾਂ ਤੇ ਮਾਮਲੇ ਦਰਜ ਨੇ, ਪਰ ਨਾਲ ਹੀ ਨਾਲ ਦਾਅਵਾ ਕੀਤਾ ਕਿ ਉਹ ਲੰਬੇ ਸਮੇਂ ਤੋਂ ਨਸ਼ਾ ਵੇਚਣ ਦਾ ਕੰਮ ਛੱਡ ਚੁੱਕੇ ਨੇ।
ਕਰਦੇ ਕਿੰਨੇ ਪਰਚੇ ਦਰਜ ਨੇ?
ਨਹੀਂ ਸਰ ਜੀ, ਸਾਨੂੰ ਤਾਂ ਦੋ ਤਿੰਨ ਸਾਲ ਹੋ ਗਏ, ਅਸੀਂ ਕਰਿਆ ਨਹੀਂ ਹੈਗਾ ਸਰ ਜੀ। ਸਾਡੇ ਤੇ ਝੂਠੇ ਕੇਸ ਪਾਏ ਹੋਏ ਨੇ ਜੀ।
ਅੱਛਾ,
ਹੁਣ ਇਹਨਾਂ ਨੇ ਛੱਡਣਾ ਛੱਡ ਜਾਣਾ, ਭੰਨਣਾ ਭੰਨ ਜਾਣਾ। ਸਾਡੀ ਸਰ ਜੀ ਕੋਈ ਗਰੀਬਾਂ ਦੀ ਫਰਮਾਇਸ਼ ਨਹੀਂ ਹੈਗੀ।
ਕਿੰਨੇ ਪਰਚੇ ਦਰਜ ਨੇ ਤੁਹਾਡੇ ਤੇ?
ਮੇਰੇ ਤੇ ਪਰਚੇ ਹੋਣੇ ਜੀ ਛੇ ਸੱਤ ਹੋਣੇ, ਮੈਂ ਝੂਠ ਨਹੀਂ ਮਾਰਦੀ।
ਕਾਹਦੇ ਨੇ ਜੀ?
ਜਾਂ ਇੱਕ ਦੋ ਦੋ ਤਾਂ ਇਹਨਾਂ ਨੇ ਚਿੱਟੇ ਦੇ ਪਾਏ ਦੀ, ਕਹਿੰਦੇ ਵੀ ਇਹ ਤੁਹਾਡੇ ਵਿੱਚੇ ਦਾਰੂ ਦੇ ਨੇ, ਵਿੱਚੇ ਭੁੱਕੀ ਭਾਕੀ ਦੇ ਨੇ ਜੀ।
ਅੱਛਾ, ਤੁਸੀਂ ਵੇਚਦੇ ਸੀ ਪਹਿਲਾਂ?
ਨਹੀਂ ਜੀ, ਵੇਚਦੇ ਨਹੀਂ। ਤੇ ਹੁਣ ਤਾਂ ਅਸੀਂ ਕੰਮ ਤੇ ਲੱਗਿਆ, ਬਹੂ ਵਿਚਾਰੀ ਕੰਮ ਲੱਗੇ, ਮੁੰਡਾ ਕੰਮ ਤੇ ਆ। ਮੈਂ ਮੰਡੀ 'ਚ ਹਲੇ ਲੱਗੀ ਨਹੀਂ ਜਾਣਾ, ਮੈਂ ਛੁੱਟੀ ਭਰਾਉਂਦੀ ਫਿਰਦੀ ਹਾਂ ਘਰਦਿਆਂ ਦੀ ਵੀ ਛੁੱਟੀ ਆ ਜੇ।
ਹਾਂ,
ਉਹ ਬਿਮਾਰ ਅੰਦਰ, ਅੰਦਰ ਬਹੁਤ ਜ਼ਿਆਦਾ ਬਿਮਾਰ ਆ ਜੀ ਅਸੀਂ।
ਅੰਦਰ ਹੈ ਘਰ ਵਾਲਾ?
ਹਾਂ ਜੀ, ਅੰਦਰ।
ਕਦ, ਕਿੰਨੇ ਟਾਈਮ ਤੋਂ?
ਉਹਨੂੰ ਹੋ ਗਏ ਪੰਦਰਾਂ ਸਾਲ ਦੀ ਸਜ਼ਾ ਹੋਈ ਹੋਈ ਆ।
ਪੰਦਰਾਂ ਸਾਲ ਸਜ਼ਾ ਹੋ ਗਈ।
ਕਾਹਦੇ ਨਾਲ? ਇਹ ਨਸ਼ੇ ਵਾਲੇ ਪਰਚੇ?
ਉਹਨੂੰ ਅਟੈਕ ਦੀ ਸ਼ਿਕਾਇਤ ਆ ਜੀ, ਅਸੀਂ ਬਾਹਰ ਇਲਾਜ ਕਰਾ ਸ
ਹਾਂਜੀ ਜੀ, ਨਸ਼ਾ
ਅੱਛਾ,
ਹਾਂ,
ਬਹੁਤ ਪੁਰਾਣਾ ਕੇਸ ਸੀ ਜੀ ਉਹਨਾਂ
ਨਹੀਂ ਤੁਸੀਂ
ਬਾਹਲਾ ਪੁਰਾਣਾ ਕੇਸ ਸੀ ਜੀ।
ਡੈਡੀ ਦਾ ਜੀ।
ਤੁਸੀਂ ਪਹਿਲਾਂ ਵੇਚਦੇ ਸੀ ਨਸ਼ਾ ਤੇ ਤੁਹਾਡੇ ਤੇ ਪਰਚੇ ਨਹੀਂ?
ਨਹੀਂ ਸਰ ਜੀ, ਅਸੀਂ ਨਹੀਂ ਵੇਚਦੇ ਨੇ।
ਬਿਨਾਂ ਵੇਚਦੇ ਛੇ ਪਰਚੇ ਦਰਜ ਹੋ ਗਏ?
ਹਾਂਜੀ ਹਾਂ, ਸਾਡੇ ਤੇ ਪਰਚੇ ਹੀ ਪਾਏ ਹੋਏ ਨੇ। ਅਸੀਂ ਕੁਛ ਨਹੀਂ ਕਰਦੇ ਹੁਣ ਜੀ, ਅਸੀਂ ਤਾਂ ਆਪਣੇ ਕੰਮ ਧੰਦੇ ਲੱਗੇ ਨੇ।
ਨਹੀਂ, ਹੁਣ ਨਹੀਂ ਕਰਦੇ ਕਿ ਪਹਿਲਾਂ ਵੀ ਨਹੀਂ ਕਰਦੇ ਸੀ?
ਨਹੀਂ, ਪਹਿਲਾਂ ਨਹੀਂ ਕਰਦੇ, ਪਹਿਲਾਂ ਵੀ ਨਹੀਂ ਕਰਦੇ, ਕੰਮ ਕਾਰ ਕਰਦੇ ਸੀ ਸਰ ਜੀ। ਇਹਨਾਂ ਨੇ ਝੂਠੇ ਸਾਡੇ ਤੇ ਪਰਚੇ ਪਾਏ ਨੇ, ਝੂਠੇ ਪਰਚੇ ਪਾਏ ਨੇ ਇਹਨਾਂ ਨੇ ਜੀ ਸਾਡੇ ਤੇ। ਕੁਛ ਨਹੀਂ, ਸਾਡੇ ਤਾਂ ਜੀ ਇਹੀ ਗਰੀਬਾਂ ਦੀ ਮੈਂ ਤਾਂ ਛੱਡਣਾ ਛੱਡ ਜਾਣਾ, ਭੰਨਣਾ ਭੰਨ ਜਾਣ ਜੀ। ਸਾਡੀ ਕੋਈ ਗਰੀਬਾਂ ਦੀ ਉਹ ਨਹੀਂ ਹੈਗੀ, ਰੋਕਰ ਲਾ ਕੇ ਅਸੀਂ ਬਹਿ ਜਾਂਗੇ ਜੀ।
ਠੀਕ ਹੈ ਜੀ, ਠੀਕ।
ਹਾਂ।